ਕੇਂਦਰ ਸਰਕਾਰ ਦੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹੈ ਜਿਹੜੀ ਉਹਦੇ ਵੱਲੋਂ ਆਵਾਸ ਯੋਜਨਾ ਜਿਹੜੀ ਗ੍ਰਾਮੀਣ ਆਵਾਸ ਯੋਜਨਾ ਤੇ ਸ਼ਹਿਰੀ ਆਵਾਸ ਯੋਜਨਾ ਦੀ ਸਕੀਮ ਜਿਹੜੀ ਸੀਗੀ ਉਹ ਦੁਬਾਰਾ ਚਾਲੂ ਕੀਤੀ ਹੈ ਕੁਝ ਸਮਾਂ ਪਹਿਲਾਂ ਤੇ ਉਹਦੀ ਲਾਸਟ ਡੇਟ ਜਿਹੜੀ ਹੈਗੀ ਉਹ 31 ਮਾਰਚ ਹੈ 31 ਮਾਰਚ ਤੱਕ ਗ੍ਰਾਮੀਣ ਆਵਾਸ ਯੋਜਨਾ ਦੇ ਵਿੱਚ ਤੁਸੀਂ ਆਪਣਾ ਉਹ ਫਾਰਮ ਭਰ ਸਕਦੇ ਹੋ ਕਿਉਂਕਿ ਪੰਜਾਬ ਦੇ ਅੰਦਰ ਇੱਕ ਬੜੀ ਵੱਡੀ ਆ ਰਹੀ ਸੀ ਦਿੱਕਤ ਇਹ ਆ ਰਹੀ ਸੀ ਕਿ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਕਰਕੇ ਬਹੁਤੇ ਲੋਕਾਂ ਦੇ ਫਾਰਮ ਨਹੀਂ ਭਰੇ ਜਾਂਦੇ ਸੀ ਜਾਂ ਉਹ ਪਿਕ ਐਂਡ ਚੂਜ਼ ਦੀ ਪਾਲਸੀ ਨਾਲ ਚੱਲ ਰਹੇ ਸੀ ਉਹਦੇ ਲਈ ਕੇਂਦਰ ਸਰਕਾਰ ਨੇ ਇੱਕ ਐਸੀ ਐਪ ਬਣਾਈ ਹੈ ਜਿਹਦੇ ਨਾਲ ਤੁਸੀਂ ਉੱਥੇ ਜਾ ਕੇ ਆਪਣਾ 셀ਫ ਵੈਰੀਫਿਕੇਸ਼ਨ ਕਰਕੇ ਆਪਣੇ ਆਪ ਫਾਰਮ ਭਰ ਸਕਦੇ ਹੋ ਵੈਸੇ ਇਹ ਜਿਹੜੀ ਆਵਾਸ ਯੋਜਨਾ ਹੈਗੀ ਹੈ ਦਾ ਜਿਹੜਾ ਫਾਰਮ ਹੈ ਆਨਲਾਈਨ ਫਾਰਮ ਹੈ ਉਹ ਪੰਜਾਬ ਸਰਕਾਰ ਨੇ ਜਿਹੜੇ ਨਰੇਗਾ ਦੇ ਵਰਕਰ ਹੈ ਉਹਨਾਂ ਦੇ ਉੱਤੇ ਇੱਕ ਉਹਨਾਂ ਦਾ ਹੈੱਡ ਲਾਇਆ ਹੁੰਦਾ ਮੇਟ ਕਹਿੰਦੇ ਜਿਹਨੂੰ ਉਹ ਮੇਟ ਨੂੰ ਅਸੈਸਸ ਦੇ ਦਿੱਤਾ ਉਸ ਫਾਰਮ ਭਰਨ ਦਾ ਆਨਲਾਈਨ ਫਾਰਮ ਜਿਹੜਾ ਭਰਿਆ ਜਾਂਦਾ ਉਹਦੇ ਵਿੱਚ ਉਹ ਮੇਟ ਫਾਰਮ ਭਰਦਾ ਮੌਕੇ ਤੇ ਜਾ ਕੇ ਮਤਲਬ ਫਿਜ਼ੀਕਲ ਫਾਰਮ ਭਰਨ ਦੀ ਜਗ੍ਹਾ ਆਨਲਾਈਨ ਫਾਰਮ ਭਰ ਹੋ ਰਿਹਾ ਉਹਦੇ ਲਈ ਜਿਹੜੀਆਂ ਚੀਜ਼ਾਂ ਡਾਕੂਮੈਂਟ ਜ਼ਰੂਰੀ ਹੈ ਉਹ ਡਾਕੂਮੈਂਟਰੀ ਜ਼ਰੂਰੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਜਿਹੜਾ ਫਾਰਮ ਭਰਿਆ ਜਾਣਾ ਹੈ ਉਹ ਸਿਰਫ ਉਹਦੀ ਪ੍ਰੈਫਰੈਂਸ ਕਰਨ ਜਾਂ ਸਿਰਫ ਜਿਹੜੇ ਨਰੇਗਾ ਦੇ ਅੰਦਰ ਨਰੇਗਾ ਦੇ ਵਰਕਰ ਹੈਗੇ ਆ ਜਿਨ੍ਹਾਂ ਦਾ ਜੋਬ ਕਾਰਡ ਬਣਿਆ ਹੋਇਆ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ ਫਿਲਹਾਲ ਕਿ ਉਹਨਾਂ ਦਾ ਫਾਰਮ ਭਰਿਆ ਜਾਊਗਾ ਉਹਦੇ ਲਈ ਉਹਦੇ ਵਿੱਚ ਵੀ ਜਿਹੜੀਆਂ ਮਹਿਲਾਵਾਂ ਪਰਿਵਾਰ ਦੀਆਂ ਜਿਹੜੀਆਂ ਮੁਖੀ ਮਹਿਲਾਵਾਂ ਹੈਗੀਆਂ ਜਿਨ੍ਹਾਂ ਦਾ ਨਰੇਗਾ ਦਾ ਜੋਬ ਕਾਰਡ ਬਣਿਆ ਹੋਇਆ ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਆਨਲਾਈਨ ਫਾਰਮ ਭਰੇ ਜਾਣੇ ਆ। ਉਹਦੇ ਵਿੱਚ ਤਿੰਨ ਡਾਕੂਮੈਂਟ ਚਾਹੀਦੇ ਆ ਮੌਜੂਦ ਮੌਕੇ ਤੇ। ਪਹਿਲਾ ਡਾਕੂਮੈਂਟ ਜਿਹੜਾ ਨਰੇਗਾ ਦਾ ਜੋਬ ਕਾਰਡ ਹੁੰਦਾ ਉਹ ਹੋਣਾ ਜ਼ਰੂਰੀ ਆ। ਉਹ ਜੋਬ ਕਾਰਡ ਦੇ ਨਾਲ ਕੀ ਆ ਜੋਬ ਕਾਰਡ ਦਾ ਉੱਤੇ ਜਿਹੜਾ ਨੰਬਰ ਆ ਜਦੋਂ ਫਾਰਮ ਭਰਨਾ ਹੈ ਜੋਬ ਕਾਰਡ ਨੰਬਰ ਭਰਨਾ ਹੁੰਦਾ। ਉਸੇ ਤਰ੍ਹਾਂ ਦੂਸਰਾ ਆਧਾਰ ਕਾਰਡ ਚਾਹੀਦਾ ਆ ਆਧਾਰ ਕਾਰਡ ਨੰਬਰ ਭਰਨਾ ਤੇ ਤੀਸਰਾ ਬੈਂਕ ਅਕਾਊਂਟ ਦੀ ਕਾਪੀ ਚਾਹੀਦੀ ਆ ਜਿਹਦੇ ਵਿੱਚ ਉਹ ਡਿਟੇਲ ਭਰਨੀ ਆ ਬੈਂਕ ਦੀ ਤੇ ਬੈਂਕ ਦਾ ਜਿਹੜਾ ਅਕਾਊਂਟ ਨੰਬਰ ਆ। ਇਹ ਤਿੰਨ ਚੀਜ਼ਾਂ ਹੋਣੀ ਜ਼ਰੂਰੀ ਹੈ ਮੌਕੇ ਤੇ ਹੀ ਫਾਰਮ ਭਰਿਆ ਜਾਣਾ ਆਨਲਾਈਨ ਮੌਕੇ ਤੇ ਹੀ ਉਸ ਬੰਦੇ ਦੀ ਜਿਹੜਾ ਬੰਦਾ ਅ ਜਿਹੜੇ ਵਿਅਕਤੀ ਦਾ ਫਾਰਮ ਭਰਨਾ ਹੈ ਉਹਦੀ ਵੈਰੀਫਿਕੇਸ਼ਨ ਹੋ ਜਾਣੀ ਆਨਲਾਈਨ ਫੋਟੋ ਖਿੱਚ ਕੇ ਉੱਥੇ ਮੌਕੇ ਤੇ ਤੇ ਮੌਕੇ ਤੇ ਹੀ ਜਿਹੜਾ ਘਰ ਹੈਗਾ ਲੋਕੇਸ਼ਨ ਕਿਉਂਕਿ ਉੱਥੇ ਦੀ ਚੱਕੜੀਆਂ ਉਹਨਾਂ ਨੇ ਲੋਕੇਸ਼ਨ ਔਨ ਕਰਨੀ ਪੈਣੀ ਹੈ ਉਹ ਮੌਕੇ ਤੇ ਹੀ ਤੁਸੀਂ ਉਹ ਜਾ ਕੇ ਉਹਦੀਆਂ ਫੋਟੋਆਂ ਖਿੱਚਣੀਆਂ ਕਰਦੀਆਂ ਤੇ ਕੱਚੇ ਬਾਲੇ ਪਏ ਹੋਏ ਆ ਕੰਦਾ ਕਿਵੇਂ ਆ ਜਿਹਨਾਂ ਦੇ ਕੱਚੇ ਵਾਲੇ ਆ ਟੀਨਾ ਪਈਆਂ ਹੋਈਆਂ ਉਹਨਾਂ ਸਾਰਿਆਂ ਨੂੰ ਉਹ ਉਸ ਇਸ ਸੁਵਿਧਾ ਇਹਦੇ ਵਿੱਚ ਸੁਵਿਧਾ ਮਿਲਣੀ ਹੈ ਇਹਦੇ ਵਿੱਚ 1.5 ਲੱਖ ਦੇ ਕਰੀਬ ਜਿਹੜਾ ਉਹ ਪੈਸਾ ਹੈਗਾ ਉਹ ਡਾਇਰੈਕਟ ਉਹਨਾਂ ਦੇ ਖਾਤੇ ਵਿੱਚ ਜਾਣਾ ਹੈ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਿਉਂਕਿ ਤੁਹਾਡੇ ਚੈਨਲ ਤੇ ਤੁਹਾਡੀਆਂ ਅਖਬਾਰਾਂ ਇਸ ਹਲਕੇ ਦੇ ਅੰਦਰ ਜਾਂ ਇਸ ਜ਼ਿਲ੍ਹੇ ਦੇ ਅੰਦਰ ਮੈਂ ਸਮਝਦਾ ਘਰ-ਘਰ ਤੱਕ ਇਹ ਗੱਲ ਪਹੁੰਚਦੀ ਹੈ ਮੈਂ ਇਹ ਗੱਲ ਪਹੁੰਚਾਣਾ ਚਾਹੁੰਦਾ ਕਿ 31 ਮਾਰਚ ਤੋਂ ਪਹਿਲਾਂ-ਪਹਿਲਾਂ ਨਰੇਗਾ ਦੇ ਜਿਹੜੇ ਮੇਟ ਹੈਗੇ ਆ ਉਹਨਾਂ ਕੋਲ ਜਾ ਕੇ ਆਪਣੀ ਗੱਲ ਕਰੋ ਆਹ ਤਿੰਨ ਡਾਕੂਮੈਂਟ ਚਾਹੀਦੇ ਮਰੇਗਾ ਦਾ ਜੋਬ ਕਾਰਡ ਆਧਾਰ ਕਾਰਡ ਤੇ ਬੈਂਕ ਅਕਾਊਂਟ ਦੀ ਕਾਪੀ ਤੇ ਇਸ ਤੋਂ ਬਾਅਦ ਤੁਹਾਡਾ ਉੱਥੇ ਮੌਕੇ ਤੇ ਹੀ ਫਾਰਮ ਭਰ ਹੋ ਜਾਣਾ ਮੌਕੇ ਤੇ ਤੁਹਾਡੀ ਫੋਟੋ ਖਿੱਚ ਹੋ ਜਾਣੀ ਹੈ ਜਿਹੜਾ ਦੇ ਜੋਬ ਕਾਰਡ ਨਹੀਂ ਬਣੇ ਹੋਏ ਉਹਨਾਂ ਉਹ ਜੋਬ ਕਾਰਡ ਆਪਣੇ ਬਣਾ ਸਕਦੇ ਆ ਵੀਡੀਓ ਦਫ਼ਤਰ ਚ ਜਾ ਕੇ ਉੱਥੇ ਤੁਹਾਨੂੰ ਇੱਕ ਆਧਾਰ ਕਾਰਡ ਚਾਹੀਦਾ ਇੱਕ ਬੈਂਕ ਅਕਾਊਂਟ ਦੀ ਕਾਪੀ ਚਾਹੀਦੀ ਹੈ ਤੇ ਦੋ ਫੋਟੋਆਂ ਲੱਗਣੀਆਂ ਤੇ ਤੀਸਰਾ ਇੱਕ ਫਾਰਮ ਹੈ ਉਹ ਤੁਸੀਂ ਲੈ ਲਿਓ ਤੇ ਉਹ ਫਾਰਮ ਜਿਹੜਾ ਹੈਗਾ ਉਹ ਪੰਚਾਇਤ ਸੈਕਟਰੀ ਤੇ ਸਰਪੰਚ ਨੇ ਅਟੈਸਟ ਕਰਕੇ ਦੇਣਾ ਉਹ ਅਟੈਸਟ ਕਰਕੇ ਤੁਸੀਂ ਵਿਡੀਓ ਦਫ਼ਤਰ ਜਮਾ ਕਰਾ ਦੇਣਾ ਉੱਥੇ ਤੁਹਾਡਾ ਫਿਰ ਬਹੁਤ ਜਲਦੀ ਜੋਬ ਕਾਰਡ ਬਣ ਕੇ ਆ ਜਾਣਾ ਇਹਦੇ ਵਿੱਚ ਕਿਸੇ ਨੂੰ ਵੀ ਕੋਈ ਸਮੱਸਿਆ ਆਂਦੀ ਹੈ ਜੋਬ ਕਾਰਡ ਬਣਾਉਣ ਦੇ ਵਿੱਚ ਸਮੱਸਿਆ ਆ ਰਹੀ ਹੈ ਕਿਉਂਕਿ ਅੱਜ ਵੀ ਸਾਡੇ ਇੱਥੇ ਦਫ਼ਤਰ 'ਚ ਬਹੁਤ ਸਾਰੇ ਲੋਕ ਇੱਦਾਂ ਦੇ ਆਏ ਜਿਨ੍ਹਾਂ ਦੇ ਜੋਬ ਕਾਰਡ ਨਹੀਂ ਬਣੇ ਹੋਏ ਸੀ ਤੇ ਉਹ ਇਸ ਆਵਾਸ ਯੋਜਨਾ ਦਾ ਫਾਇਦਾ ਲੈਣਾ ਚਾਹੁੰਦੇ ਸੀ ਤਾਸੀ ਮੌਕੇ ਤੇ ਉਹਨਾਂ ਨੂੰ ਫਾਰਮ ਡਾਊਨਲੋਡ ਕਰਕੇ ਉਹਨਾਂ ਨੂੰ ਦਿੱਤੇ ਕਿ ਤੁਸੀਂ ਆਹ ਡਾਕੂਮੈਂਟ ਲੈ ਕੇ ਵਿਡੀਓ ਦਫ਼ਤਰ ਚਲੇ ਜਾਓ ਤੁਹਾਡਾ ਕੰਮ ਹੋ ਜਾਊਗਾ ਅਸੀਂ ਆਪ ਉਹਨਾਂ ਨਾਲ ਗੱਲ ਕਰ ਲਾਂਗੇ ਉਸ ਤੋਂ ਬਾਅਦ ਅਗਰ ਕੋਈ ਐਸਾ ਵਿਅਕਤੀ ਜਿਹਨੂੰ ਇਹ ਲੱਗਦਾ ਹੈ ਕਿ ਸਾਡਾ ਜਿਹੜਾ ਜੋਬ ਕਾਰਡ ਹੋਣ ਤੋਂ ਬਾਅਦ ਸਾਡਾ ਫਾਰਮ ਨਹੀਂ ਭਰਿਆ ਜਾਂਦਾ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਭਾਰਤੀ ਜਨਤਾ ਪਾਰਟੀ ਦਾ ਆਫਿਸ ਬੱਦੀ ਰੋਡ ਬੁਰੀਆਲ ਰੋਡ ਤੇ ਹੈਗਾ ਮੇਰੇ ਨਾਲ ਕਰ ਸਕਦੇ ਆ ਇੱਥੇ ਦਫ਼ਤਰ ਜਾ ਕੇ ਸੁਦਨ ਸਾਹਿਬ ਬੈਠੇ ਹੁੰਦੇ ਆ ਅਜੇ ਕਟਾਰੀਆ ਜੀ ਆਮਨ ਰਾਣਾ ਜੀ ਸਾਡੇ ਮੰਡਲ ਦੇ ਪ੍ਰਧਾਨ ਆਨੰਦ ਕਿਸ਼ੋਰ ਜੀ ਬੈਠੇ ਆ ਰਾਜਕੁਮਾਰ ਜੀ ਸਾਡੇ ਮੰਡਲ ਸੜਵਾ ਦੇ ਪ੍ਰਧਾਨ ਬੈਠੇ ਆ ਦਿਨੇਸ਼ ਭਾਰਦਵਾ ਜੀ ਐਡਵੋਕੇਟ ਸਾਹਿਬ ਜਨਰਲ ਸੈਕਟਰੀ ਇਹ ਬੈਠੇ ਆ ਸੁਮੇਤ ਤੇ ਪੰਕਜ ਜੀ ਸਾਡੇ ਜ਼ਿਲ੍ਹਾ ਯੂਵਾ ਮੋਰਚਾ ਦੇ ਪ੍ਰਧਾਨ ਹੈ ਮਤਲਬ ਕਿਸੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਮੈਨੂੰ ਫੋਨ ਕਰ ਸਕਦੇ ਹੋ ਅਸੀਂ ਉਹ ਜਿਹੜੀਆਂ ਤੁਹਾਡੀਆਂ ਸਮੱਸਿਆ ਹੈਗੀ ਆ ਚਾਹੇ ਜੋਬ ਕਾਰਡ ਬਣਾਣ ਦੀ ਹੈ ਚਾਹੇ ਉਸ ਤਰ੍ਹਾਂ ਫਾਰਮ ਭਰਨ ਦੀ ਹੈ ਜੇ ਕੋਈ ਤੁਹਾਡਾ ਕਿਉਂਕਿ ਪਿੰਡਾਂ ਦੇ ਵਿੱਚ ਤੜੇ ਬਣ ਜਾਂਦੇ ਆ ਪਿੰਡਾਂ ਦੇ ਵਿੱਚ ਕੋਈ ਗਰੁੱਪਿਜ਼ਮ ਹੋਣ ਕਰਕੇ ਕਈ ਵਾਰੀ ਕਿਸੇ ਬੰਦੇ ਨੂੰ ਅਲੱਗ ਥਲਾ ਕਰਕੇ ਪਿਟੈਂਚੂਜ਼ ਦੀ ਪਾਲਿਸੀ ਦੇ ਨਾਲ ਕਿਸੇ ਦਾ ਫਾਰਮ ਨਹੀਂ ਭਰਿਆ ਜਾਂਦਾ ਤਾਂ ਤੁਸੀਂ ਘਬਰਾਣ ਦੀ ਲੋੜ ਨਹੀਂ ਸਾਨੂੰ ਦੱਸਿਓ ਅਸੀਂ ਇੱਥੋਂ ਆਪਣਾ ਇੱਕ ਬੰਦਾ ਅੱਜ ਜਟਪੁਰ ਪਿੰਡ ਦੇ ਵਿੱਚ ਇੱਕ ਸਮੱਸਿਆ ਆ ਰਹੀ ਸੀ ਕਿ ਉੱਥੇ ਫਾਰਮ ਨਹੀਂ ਭਰੇ ਜਾ ਰਹੇ ਸੀ ਸਾਡੀ ਟੀਮ ਸ਼੍ਰੀ